ਹਾਲ ਹੀ ਵਿੱਚ ਰਿਲੀਜ਼ ਹੋਈ ਫਿਲਮ tabaahireloaded ਉੱਨੀ ਸੌ ਚੁਰਾਸੀ ਤੇ ਉੱਨੀ ਸੌ ਸੰਤਾਲੀ ਦੇ ਦੁਖਾਂਤ ਨੂੰ ਜਿੱਥੇ ਬਿਆਨ ਕਰਦੀ ਹੈ, ਉੱਥੇ ਹੀ ਸਿਆਸਤਦਾਨਾਂ ਵੱਲੋਂ ਕਿਸ ਕਦਰ ਪੰਜਾਬ ਦੀ ਨੌਜਵਾਨੀ ਅਤੇ ਕਿਸਾਨੀ ਦਾ ਘਾਣ ਕੀਤਾ ਜਾਂਦਾ ਹੈ, ਉਸ ਬਾਰੇ ਫਿਲਮ ਦੇ ਵਿੱਚ ਤਿੱਖਾ ਕਟਾਕਸ਼ ਕੀਤਾ ਗਿਆ ਹੈ। ਇੱਥੇ ਹੀ ਬਸ ਨਹੀਂ, ਡੇਰਾਵਾਦ, ਕਰਪਟ ਸਿਸਟਮ, ਧਾਰਮਿਕ ਸਿਆਸਤ ਦੇ ਚਲਦੇ ਹੋਏ ਇੱਕ ਧਰਮ ਨੂੰ ਦੂਜੇ ਧਰਮ ਦੇ ਵਿੱਚ ਤਬਦੀਲ ਕਰਨ ਦੀ ਕੋਝੀ ਚਾਲ, ਪੰਜਾਬ ਵਿਚਲੀਆਂ ਧੀਆਂ ਦਾ ਪੁਲਿਸ ਪ੍ਰਸ਼ਾਸਨ ਵੱਲੋਂ ਹੁੰਦਾ ਸ਼ੋਸ਼ਣ ਅਤੇ ਕੁਰੀਤੀਆਂ ਨੂੰ ਇਸ ਫਿਲਮ ਦੇ ਰਾਹੀਂ ਉਜਾਗਰ ਕੀਤਾ ਗਿਆ ਹੈ। ਪ੍ਰਸਿੱਧ ਫਿਲਮ ਨਿਰਮਾਤਾ ਬਲਵੀਰ ਟਾਂਡਾ ਅਤੇ ਇਕਬਾਲ ਢਿੱਲੋਂ ਦੇ ਵੱਲੋਂ ਇਹ ਫਿਲਮ ਹੈ ਜਿਹੜੀ ਉਹ ਪ੍ਰੋਡਿਊਸ ਕੀਤੀ ਗਈ ਹੈ। ਇਸ ਫਿਲਮ ਦੇ ਵਿੱਚ ਕਾਫੀ ਨਵੇਂ ਚਿਹਰੇ ਵੀ ਦੇਖਣ ਨੂੰ ਮਿਲੇ ਹਨ। ਪਰ ਦੂਜੇ ਪਾਸੇ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਇੱਕ ਜੂਨ ਨੂੰ ਪੂਰੇ ਪੰਜਾਬ ਭਰ ਦੇ ਵਿੱਚ ਪੈਣੀਆਂ ਹਨ। ਅਜਿਹੇ ਸਮੇਂ ਦੇ ਦੌਰਾਨ ਜਦੋਂ ਇਹ ਫਿਲਮ ਰਿਲੀਜ਼ ਹੋਈ ਹੈ ਤਾਂ ਇਸ ਦੀ ਟਾਈਮਿੰਗ ਉੱਤੇ ਕਾਫੀ ਸਵਾਲ ਉੱਠ ਰਹੇ ਹਨ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦਿਸ਼ਾ ਅਪਡੇਟ ਨਿਊਜ਼ ਤੇ ਮੈਂ ਤੁਹਾਡੇ ਨਾਲ ਮਨਪ੍ਰੀਤ ਕੌਰ। ਅੱਜ ਅਸੀਂ ਪਹੁੰਚੇ ਹਾਂ ਚੌਂਤੀ ਸੈਕਟਰ ਪਿਕਾਡਲੀ ਥੀਏਟਰ ਦੇ ਵਿੱਚ, ਜਿੱਥੇ ਕਿ ਮੂਵੀ ਲੱਗੀ ਹੈ tabaahireloaded। ਤਾਂ ਇਸ ਨੂੰ ਲੈ ਕੇ ਦਰਸ਼ਕਾਂ ਦੇ ਨਾਲ ਗੱਲਬਾਤ ਕਰਾਂਗੇ। ਜਿਵੇਂ ਕਿ ਤੁਸੀਂ ਪਹਿਲੀ ਵਾਰੀ ਪਰਦੇ ਤੇ ਆਏ ਹੋ, ਤਾਂ ਤੁਹਾਡੇ ਲਈ ਕਿੰਨੀ ਕੁ ਚੁਣੌਤੀ ਹੈ ਜਿਹੜੀ ਫਿਲਮ ਦੇ ਵਿੱਚ ਰਹੀ ਹੈ?
ਅ, ਦੇਖੋ ਜੀ, ਐਕਸਪੀਰੀਅੰਸ ਤਾਂ ਜਿਹੜਾ ਮੇਰਾ ਰਿਹਾ ਬਹੁਤ ਵਧੀਆ ਰਿਹਾ। ਫਸਟ ਟਾਈਮ ਕੀਤਾ ਸੀਗਾ ਅਤੇ ਬਾਕੀ ਸਾਥ ਬਹੁਤ ਦਿੱਤਾ, ਇੰਨੇ ਸੀਨੀਅਰ ਐਕਟਰ ਸੀਗੇ ਨਾਲ ਅਤੇ ਇਕਬਾਲ ਢਿੱਲੋਂ ਜੀ ਇੰਨੇ ਐਕਸਪੀਰੀਅੰਸਡ ਪਰਸਨ ਨੇ ਜਿਹੜੇ ਸਾਡੇ ਫਿਲਮ ਦੇ ਪ੍ਰੋਡਿਊਸਰ ਨੇ, ਅਤੇ ਵਧੀਆ ਰਿਹਾ ਜੀ, ਸਾਰਾ ਵਧੀਆ ਰਿਹਾ। ਮੈਂ ਇਹੀ ਮਤਲਬ ਕਹਿਣਾ ਚਾਹੂੰਗਾ ਅੱਗੇ ਕਿ ਅ, ਜਿੰਨੀ ਕੁ ਇਹ ਫਿਲਮ ਦੀ ਪ੍ਰਮੋਸ਼ਨ ਹੋਣੀ ਚਾਹੀਦੀ ਹੈ ਉਹ ਘੱਟ ਹੈ। ਇਕੱਲੇ ਇਕੱਲੇ ਬੰਦੇ ਨੂੰ ਇੱਕ ਵਾਰ ਮੂਵੀ ਦੇਖਣੀ ਜ਼ਰੂਰ ਚਾਹੀਦੀ ਹੈ। ਚਾਹੇ ਕੋਈ ਹਰ ਚੀਜ਼ ਕੋਈ ਫੇਮ ਨਹੀਂ ਹੁੰਦਾ, ਹਰ ਚੀਜ਼ ਨੂੰ ਆਪਾਂ ਕੋਈ ਇਹ ਨਹੀਂ ਲੈ ਕੇ ਜਾਣਾ ਚਾਹੁੰਦੇ ਕਿ ਫੇਮ ਹੀ ਮਿਲੇ ਸਾਨੂੰ, ਪਰ ਇਹ ਮੈਸੇਜ ਸਭ ਤੱਕ ਪਹੁੰਚਣਾ ਚਾਹੀਦਾ ਜੀ।
ਬਹੁਤ ਵਧੀਆ ਲੱਗੀ,
ਤੇ ਤੁਸੀਂ ਕੀ ਕਹਿਣਾ ਚਾਹੋਗੇ ਇਸ ਫਿਲਮ ਨੂੰ ਲੈ ਕੇ?
ਬਹੁਤ ਵਧੀਆ ਲੱਗੀ ਜੀ ਮੂਵੀ। ਮੇਨਲੀ ਜੋ ਅੱਜ ਕੱਲ੍ਹ ਟਰੈਂਡ ਚੱਲਦਾ, ਜਿਵੇਂ ਮੰਨ ਲਓ ਸਿਰਫ ਸ਼ਾਦੀ ਵਿਆਹ ਦਾ ਹੀ ਹੁੰਦਾ ਸਾਰਾ ਸਿਸਟਮ, ਜਾਂ ਸਿਰਫ ਕਾਮੇਡੀ ਮੂਵੀ ਬਣਾਉਂਦੇ ਆ ਬਿਨਾਂ ਸਿਰ ਪੈਰ ਦੀ, ਬਟ ਇਹ ਸਮੇਂ ਦੀ ਲੋੜ ਸੀਗੀ ਜਿਹੜੇ ਮੁੱਦੇ ਚੱਕੇ ਗਏ ਆ, ਔਰ ਬਹੁਤ ਵੱਡਾ ਜਿਗਰਾ ਚਾਹੀਦਾ ਇਹ ਕੰਮ ਕਰਨ ਦਾ ਨਾ। ਅਤੇ ਮਤਲਬ ਇੱਥੇ ਇਹ ਕਮਰਸ਼ੀਅਲ ਐਂਗਲ ਨੂੰ ਨਹੀਂ ਦੇਖਿਆ ਗਿਆ, ਇੱਥੇ ਜੋ ਐਕਚੁਅਲ ਹਾਲਾਤ ਨੇ ਉਹਨੂੰ ਦੇਖਿਆ ਗਿਆ, ਅਤੇ ਬਹੁਤ ਵਧੀਆ, ਔਰ ਸਾਰਿਆਂ ਦੀ ਐਕਟਿੰਗ ਬਹੁਤ ਸੋਹਣੀ ਸੀਗੀ, ਬਹੁਤ ਵਧੀਆ।
ਤੇ ਸਰ, ਕੀ ਸੰਦੇਸ਼ ਦੇਣਾ ਚਾਹੋਗੇ ਯੂਥ ਨੂੰ ਸਪੈਸ਼ਲੀ ਤੁਸੀਂ ਇਸ ਫਿਲਮ ਨੂੰ ਲੈ ਕੇ?
ਦੇਖੋ, ਮੈਂ ਉਹੀ ਕਹਿਣਾ ਚਾਹੁੰਦਾ ਕਿ ਜਿਹੜੀ ਅਸੀਂ ਬਿਨਾਂ ਸਿਰ ਪੈਰ ਦੀ ਕਮੇਡੀ ਦੇਖਦੇ ਹਾਂ, ਡਬਲ ਮੀਨਿੰਗ ਕਮੇਡੀ ਦੇਖਦੇ ਹਾਂ, ਔਰ ਸਾਰਾ ਜਿਹੜਾ ਮੁੱਦਾ ਹੁੰਦਾ ਵੀ ਬਸ ਉਹ ਇੱਕ ਹੀਰੋ ਹੀਰੋਇਨ ਦੇ ਵਿਆਹ ਤੇ ਹੀ ਸਾਰੀ ਸਟੋਰੀ ਘੁੰਮਦੀ ਹੁੰਦੀ ਹੈ, ਹੋਰ ਕੋਈ ਮੁੱਦਾ ਹੀ ਨਹੀਂ ਰਹਿ ਗਿਆ ਸੀਗਾ। ਬਟ ਇਹ ਜਿਹੜੀ ਮੁੱਦਿਆਂ ਦੀ ਚੱਕੀ ਗਈ ਹੈ ਨਾ ਫਿਲਮ, ਇਹ ਬਹੁਤ ਵੱਡੀ ਗੱਲ ਹੈ। ਔਰ ਮੈਂ ਯੂਥ ਨੂੰ ਇਹੀ ਕਹੂੰਗਾ ਕਿ ਅਗਰ ਅਗਰ ਸੇਧ ਲੈਣੀ ਹੈ ਤਾਂ ਇੱਦਾਂ ਦੇ ਸਿਨੇਮੇ ਤੋਂ ਲਓ, ਨਾ ਕਿ ਦੂਜੇ ਸਿਨੇਮੇ।
ਮੈਮ, ਤੁਹਾਨੂੰ ਕਿੱਦਾਂ ਦੀ ਇਹ ਫਿਲਮ ਲੱਗੀ ਹੈ ਤੇ ਜਿਹੜੇ ਲੋਕ ਨੇ ਬਾਬਿਆਂ ਦੇ ਅ, ਵਹਿਮਾਂ ਭਰਮਾਂ ਦੇ ਵਿੱਚ ਲੋਕ ਫਸ ਜਾਂਦੇ ਨੇ, ਤਾਂ ਸਪੈਸ਼ਲੀ ਤੁਸੀਂ ਉਹਨਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਹਾਂ। ਮੈਂ ਪੈ- ਸਭ ਤੋਂ ਪਹਿਲੇ ਤਾਂ ਇਹ ਕਹਿਣਾ ਚਾਹਾਂਗੀ, ਬਹੁਤ ਅੱਛੇ ਪਾਤਰ ਲੱਗੇ ਨੇ, ਬਹੁਤ ਅੱਛੀ ਫਿਲਮ ਹੈ। ਪਰਮਾਤਮਾ ਕਰੇ ਸਾਰੀ ਉੱਚੀ ਤੋਂ ਉੱਚੀ ਜਾਏ। ਪਰ ਇਹ ਬਾਬਿਆਂ ਦਾ ਵੀ ਜਿਹੜਾ ਦਿਖਾਇਆ ਗਿਆ ਵਿੱਚ, ਬਹੁਤ ਅੱਛਾ ਦਿਖਾਇਆ ਗਿਆ। ਅਗਰ ਦੁਨੀਆ ਨੂੰ ਸਮਝ ਆਏਗੀ ਤੇ ਫਿਰ ਇਹ ਬਾਬਿਆਂ ਤੋਂ ਪਰੇ ਹਟਣਗੇ ਔਰ ਇਸ ਤਰ੍ਹਾਂ ਦੀਆਂ ਫਿਲਮਾਂ ਬਣਦੀਆਂ ਰਹਿਣ, ਸਾਰੇ ਲੋਕ ਆਪਣੇ ਆਪਣੇ ਘਰਦਿਆਂ ਨੂੰ ਦਿਖਾਣ, ਰਿਸ਼ਤੇਦਾਰਾਂ ਨੂੰ ਕਹਿਣ ਕਿ ਇਹ ਫਿਲਮ ਬਹੁਤ ਅੱਛੀ ਹੈ। ਕੋਈ ਸਾਨੂੰ ਇੱਦਾਂ ਨਹੀਂ ਲੱਗਿਆ ਕਿ ਇੱਦਾਂ ਹੀ ਲੱਗਿਆ ਕਿ ਕਿੰਨੇ ਅੱਛੀ ਫਿਲਮ ਹੈ, ਇਹ ਸਭ ਨੂੰ ਦੇਖਣੀ ਚਾਹੀਦੀ ਹੈ।
ਜੀ, ਤੇ ਤੁਸੀਂ ਯੂਥ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਮੈਮ ਇਸ ਫਿਲਮ ਨੂੰ ਲੈ ਕੇ?
ਯੂਥ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗੀ ਕਿ ਇਹਨਾਂ ਵਹਿਮਾਂ ਭਰਮਾਂ 'ਚ ਨਾ ਪਾਓ, ਨਾ ਆਪਣੇ ਇਹ ਚਿੱਟਿਆਂ 'ਚ ਪਾਓ, ਆਪਣੀਆਂ ਜ਼ਿੰਦਗੀਆਂ ਨੂੰ ਨਾ ਰੋਲੋ ਔਰ ਆਪਣੇ ਅੱਛੇ ਅੱਛੇ ਕੰਮ ਕਰਕੇ ਅੱਗੇ ਵਧੋ ਤਾਂ ਕਿ ਤੁਹਾਡੇ ਬੱਚੇ, ਆਉਣ ਵਾਲੀਆਂ ਪੀੜ੍ਹੀਆਂ ਸੁਖੀ ਰਹਿਣ।
ਬੀਇੰਗ ਅ ਜਰਨਲਿਸਟ ਮੈਮ, ਤੁਸੀਂ ਇਸ ਫਿਲਮ ਨੂੰ ਕਿੱਦਾਂ ਦੇਖਦੇ ਹੋ ਤੇ ਕੀ ਕਹਿਣਾ ਚਾਹੋਗੇ ਤੁਸੀਂ ਇਸ ਫਿਲਮ ਨੂੰ ਲੈ ਕੇ?
ਦੇਖੋ, ਸਾਡੇ ਪੰਜਾਬ ਦੀ ਤਰਾਸਦੀ ਹੈਗੀ ਹੈ ਕਿ ਅਸੀਂ ਲੋਕ ਆਪਣੀ ਹੀ ਹਿਸਟਰੀ ਨੂੰ ਨਹੀਂ ਜਾਣਦੇ ਔਰ ਜਿਹੜਾ ਇਤਿਹਾਸ ਹੁੰਦਾ ਹੈ ਉਹਨੂੰ ਸਾਰੀਆਂ ਜਿਹੜੀਆਂ ਵੀ ਪੀੜ੍ਹੀਆਂ ਨੇ ਆਉਣ ਵਾਲੀਆਂ, ਉਹਨਾਂ ਨੂੰ ਜਾਣਨਾ ਚਾਹੀਦਾ ਹੈ। ਜੇ ਫਿਲਮ ਦੀ ਆਪਾਂ ਗੱਲ ਕਰੀਏ ਤਾਂ ਫਿਲਮ ਜਿਹੜੀ ਹੈ ਉਹਨਾਂ ਹਾਲਾਤਾਂ 'ਤੇ ਬਣਾਈ ਹੈ ਜਦੋਂ ਕਿ ਕਾਲਾ ਦੌਰ ਸੀਗਾ, ਕਿਵੇਂ ਨੌਜਵਾਨੀ ਉਸ ਚੀਜ਼ ਨੂੰ ਮਹਿਸੂਸ ਕਰਦੀ ਸੀਗੀ, ਕਿਵੇਂ ਸਿਸਟਮ ਦੀ ਜਕੜ ਜਿਹੜੀ ਹੁੰਦੀ ਹੈ ਉਹ ਖਰਾਬ ਕਰਦੀ ਹੈ ਪੂਰੇ ਤਰੀਕੇ ਦੇ ਨਾਲ, ਔਰ ਸਿਸਟਮ ਜਿਸ ਤਰੀਕੇ ਦੇ ਨਾਲ ਸਾਰੇ ਦੀ ਸਾਰੀ ਸਿਆਸਤ ਨੂੰ ਘੁਮਾਉਂਦਾ ਹੈ। ਔਰ ਖਾਸ ਕਰਕੇ ਜਿੱਥੇ ਦੇਖਿਆ ਜਾਏ ਤਾਂ ਸਿਰਫ ਸਿਆਸਤਦਾਨ ਜਿਹੜਾ ਹੈ ਉਹ ਸਿਸਟਮ ਨੂੰ ਨਹੀਂ ਘੁਮਾਉਂਦਾ, ਸਿਸਟਮ ਦੇ ਵਿੱਚ ਉਹ ਸਿਆਸਤਦਾਨ ਹੁੰਦਾ ਤੇ ਉਹ ਵੀ ਇਹ ਸਾਰੀ ਸਾਰੀ ਸਿਆਸਤ ਨੂੰ ਘੁਮਾ ਰਿਹਾ। ਔਰ ਕਿੱਦਾਂ ਕਿੱਦਾਂ ਘਟਨਾਵਾਂ ਵਾਪਰੀਆਂ ਸੀਗੀਆਂ, ਉਹਦੇ ਵਿੱਚ ਬਹੁਤ ਹੀ ਸੁਨੇਹਾ ਦਿੱਤਾ ਗਿਆ, ਖਾਸ ਤੌਰ ਤੇ ਕਿਹਾ ਗਿਆ ਔਰ ਜਾਤ ਪਾਤ ਤੋਂ ਉੱਪਰ ਉੱਠ ਕੇ ਇਸ ਚੀਜ਼ ਦੀ ਗੱਲਬਾਤ ਕੀਤੀ ਗਈ ਹੈ ਔਰ ਉਸ ਕਾਲੇ ਦੌਰ ਦੀ ਗੱਲਬਾਤ ਕੀਤੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਉਸ ਕਾਲੇ ਦੌਰ ਦੇ ਵਿੱਚ ਲੋਕਾਂ ਨੂੰ ਕਿਸ ਤਰੀਕੇ ਦੇ ਤਸ਼ੱਦਦ ਸਹਿਣੇ ਪਏ, ਸਿਸਟਮ ਕਿਵੇਂ ਜਕੜ ਕੇ ਜਿਹੜਾ ਹੈਗਾ ਹਰ ਇੱਕ ਚੀਜ਼ ਨੂੰ ਖਰਾਬ ਕਰਨ ਦੇ ਵਿੱਚ ਸਭ ਤੋਂ ਜ਼ਿਆਦਾ ਵੱਡਾ ਹਿੱਸਾ ਪਾਉਂਦਾ ਹੈ ਤੇ ਸਿਆਸਤਦਾਨ ਵੀ ਕਿਸ ਤਰੀਕੇ ਦੇ ਨਾਲ ਸਾਰੇ ਸਿਸਟਮ ਜਿਹੜਾ ਕਿ ਇੱਕ ਸੂਬੇ ਨੂੰ ਕਿੱਧਰ ਦੀ ਕਿੱਧਰ ਲੈ ਜਾਂਦੇ ਆ। ਇੱਕ ਪਾਰਟੀ ਨੂੰ ਖਾਸ ਤੌਰ ਤੇ ਇਹਦੇ ਵਿੱਚ ਦਰਸਾਇਆ ਗਿਆ ਔਰ ਜਿਹੜੇ ਮੁੱਖ ਮੰਤਰੀ, ਜਿਹੜੇ ਮੇਨ ਰੋਲ ਲੀਡ ਦਿੱਤਾ ਗਿਆ ਮੁੱਖ ਮੰਤਰੀ ਦਾ ਸੂਬੇ ਦੇ, ਉਹ ਵੀ ਇੱਕ ਪਾਰਟੀ ਵੱਲ ਇਸ਼ਾਰਾ ਜ਼ਰੂਰ ਕਰਦੇ ਆ। ਪਰ ਜਦੋਂ ਗੱਲਬਾਤ ਕੀਤੀ ਇੱਥੇ ਬਣਾਉਣ ਵਾਲਿਆਂ ਨਾਲ, ਖਾਸ ਕਰਕੇ ਜਿਨ੍ਹਾਂ ਨੇ ਫਿਲਮ ਬਣਾਈ ਹੈ, ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਚਾਹੇ ਇੱਕ ਪਾਰਟੀ ਨੂੰ ਕੀਤਾ ਗਿਆ, ਕਿਉਂਕਿ ਉਹ ਪਾਰਟੀ ਜਿਹੜੀ ਸੀ ਉਹ ਜ਼ਿਆਦਾ ਉਹਨਾਂ ਨੇ ਸਿਆਸਤ ਕੀਤੀ ਔਰ ਜਿਸ ਤਰੀਕੇ ਦੀ ਉਹਨਾਂ ਨੇ ਸਿਆਸਤ ਕੀਤੀ ਔਰ ਜਿਸ ਤਰੀਕੇ ਦੇ ਨਾਲ ਉਹ ਲੰਮੇ ਸਮੇਂ ਤੱਕ ਸਿਆਸਤ ਦੇ ਵਿੱਚ ਸੀਗੇ, ਤੇ ਇਸ ਕਰਕੇ ਹੀ ਸਾਰਾ ਕੁਝ ਖਰਾਬ ਹੋਇਆ। ਉਹਨਾਂ ਦਾ ਆਰਗੇਨਾਈਜ਼ਰਸ ਦਾ ਜਾਂ ਜਿਹੜੇ ਲਿਖਣ ਵਾਲੇ ਜਾਂ ਸਮਝਣ ਵਾਲੇ ਇਹਨੂੰ ਹੈਗੇ ਆ, ਉਸ ਹਿਸਾਬ ਦੇ ਨਾਲ ਉਹਨਾਂ ਨੇ ਆਪਣੀ ਗੱਲ ਰੱਖੀ ਹੈ। ਪਰ ਮੋਟੇ ਤੌਰ ਤੇ ਜੇ ਫਿਲਮ ਨੂੰ ਦੇਖਿਆ ਜਾਏ ਤਾਂ ਫਿਲਮ ਚੰਗੀ ਹੈਗੀ ਹੈ, ਸਾਰਿਆਂ ਨੂੰ ਆ ਕੇ ਦੇਖਣਾ ਜ਼ਰੂਰ ਚਾਹੀਦਾ।
ਬੇਸਿਕ ਇਹਦੇ ਵਿੱਚ ਥੀਏਟਰ ਦਾ ਬਹੁਤ ਜ਼ਿਆਦਾ ਹਿੱਸਾ ਰਿਹਾ, ਕਿਉਂਕਿ ਇੱਦਾਂ ਲੱਗਦਾ ਕਿ ਬਹੁਤ ਸਾਰੇ ਇਹਦੇ ਵਿੱਚ ਅਦਾਕਾਰ ਜਿਹੜੇ ਸੀਗੇ, ਕਲਾਕਾਰ ਜਿਹੜੇ ਸੀਗੇ, ਉਹ ਪਹਿਲੀ ਵਾਰ ਆਏ ਨੇ। ਦੂਜੀ ਗੱਲ ਇਹ ਵੀ ਲੱਗਦੀ ਹੈ ਕਿ ਥੀਏਟਰ ਬੇਸ ਜਿਹੜਾ ਹੁੰਦਾ, ਕਿਉਂਕਿ ਕਮਰਸ਼ੀਅਲ ਫਿਲਮ ਨਹੀਂ ਹੈਗੀ ਤੇ ਆਮ ਤੌਰ ਤੇ ਲੋਕਾਂ ਨੂੰ ਇਹਦੀ ਖਿੱਚ ਘੱਟ ਹੋਏਗੀ, ਪਰ ਬਾਵਜੂਦ ਉਸ ਦੇ ਜ਼ਰੂਰ ਆਓ, ਕਿਉਂਕਿ ਜੇ ਤੁਸੀਂ ਪੰਜਾਬ ਸੂਬੇ 'ਚ ਰਹਿੰਦੇ ਹੋ ਤੁਹਾਨੂੰ ਇਤਿਹਾਸ ਆਪਣਾ ਪਤਾ ਹੋਣਾ ਚਾਹੀਦਾ। ਬੱਚਿਆਂ ਨੂੰ ਵੀ ਦਿਖਾਓ। ਕਈ ਵਾਰੀ ਅਸੀਂ ਇਸ ਗੱਲ ਤੋਂ ਗੁਰੇਜ਼ ਕਰ ਜਾਂਦੇ ਹਾਂ ਕਿ ਜਿਹੜੀ ਫਿਲਮ ਹੈਗੀ ਹੈ ਸ਼ਾਇਦ ਥੋੜ੍ਹੀ ਜਿਹੀ ਵਿੱਚ, ਕਿਉਂਕਿ ਉਹਦੇ ਵਿੱਚ ਲੜਕੀਆਂ ਦਿਖਾਈਆਂ ਗਈਆਂ, ਆਰਕੈਸਟਰਾ ਦਿਖਾਇਆ ਗਿਆ, ਥੋੜ੍ਹਾ ਜਿਹਾ ਉੱਦਾਂ ਦਾ ਵੀ ਮਤਲਬ ਕਿ ਥੋੜ੍ਹਾ ਜਿਹਾ ਅੰਸ਼ ਦਿਖਾਇਆ ਗਿਆ, ਪਰ ਨਹੀਂ, ਇਹ ਕਿਉਂਕਿ ਸਮਾਜ ਦਾ ਹਿੱਸਾ ਹੈਗਾ, ਸਮਾਜ ਦੇ ਹਰ ਹਿੱਸੇ ਨੂੰ ਦੇਖਣਾ ਜ਼ਰੂਰ ਚਾਹੀਦਾ, ਪਰਖਣਾ ਜ਼ਰੂਰ ਚਾਹੀਦਾ। ਇਸ ਕਰ ਇਸ ਕਰਕੇ ਫਿਲਮ ਚੰਗੀ ਹੈਗੀ ਹੈ। ਇਕਬਾਲ ਢਿੱਲੋਂ ਜਿਹੜੇ ਕਿ ਇੱਕ ਮਕਬੂਲ ਨਾਮ ਨੇ, ਉਹਦਾ ਪਾਰਟ ਵਨ ਇਹਨਾਂ ਨੇ ਪਹਿਲੇ ਵੀ ਬਣਾਇਆ ਸੀ, ਇਹਦਾ ਸੀਕੁਅਲ ਹੈਗਾ ਔਰ ਉਹ ਕਹਿੰਦੇ ਇਹਦੇ ਤੀਸਰਾ ਪਾਰਟ ਵੀ ਬਣਾਵਾਂਗੇ। ਤੁਸੀਂ ਦੇਖਿਆ ਹੋਣਾ, ਜੇ ਫਿਲਮ ਦੇਖੀ ਤਾਂ ਬੈਨਰ ਤੇ ਲਾਸਟ ਤੇ ਐਂਡ ਤੇ ਆਇਆ ਕਿ ਇਹਦੇ ਤੀਸਰੇ ਪਾਰਟ ਦੀ ਹਜੇ ਉਡੀਕ ਕਰੋ, ਇੰਤਜ਼ਾਰ ਕਰੋ। ਤੇ ਇਸ ਕਰਕੇ ਆਉਣਾ ਚਾਹੀਦਾ, ਜ਼ਰੂਰ ਦੇਖਣਾ ਚਾਹੀਦਾ। ਸਿਰਫ ਜਿਹੜੀਆਂ ਆਬਜੈਕਟਿਵ ਮੂਵੀਜ਼ ਨੇ, ਜਿਹਦੇ ਵਿੱਚ ਕਮਰਸ਼ੀਅਲ ਐਜ ਬਹੁਤ ਜ਼ਿਆਦਾ ਹੁੰਦਾ, ਉਹੀ ਫਿਲਮ ਨਹੀਂ ਦੇਖਣੀ ਚਾਹੀਦੀ। ਹਮੇਸ਼ਾ ਸਬਜੈਕਟ ਬੇਸਡ ਫਿਲਮਾਂ ਜ਼ਰੂਰ ਦੇਖਣੀਆਂ ਚਾਹੀਦੀਆਂ, ਕਿਉਂਕਿ ਉਹ ਤੁਹਾਨੂੰ ਕਿਤੇ ਨਾ ਕਿਤੇ ਆਪਣੇ ਸੂਬੇ ਦੇ ਨਾਲ, ਆਪਣੀ ਭਾਸ਼ਾ ਦੇ ਨਾਲ, ਆਪਣੇ ਇਤਿਹਾਸ ਦੇ ਨਾਲ ਕਨੈਕਟ ਕਰਦੀਆਂ।
ਜੀ, thank you ma'am. ਕਿੱਦਾਂ ਦੀ ਫਿਲਮ ਲੱਗੀ ਹੈ ਤੇ ਖਾਸ ਕਰ ਇਹਦੇ ਵਿੱਚ ਕਿਸਾਨਾਂ ਦੇ ਮੁੱਦੇ ਉੱਤੇ ਵੀ ਗੱਲ ਕੀਤੀ ਗਈ ਹੈ ਕਿ ਕਿਸ ਤਰ੍ਹਾਂ ਕਿਸਾਨਾਂ ਨੂੰ ਅ, ਮਤਲਬ ਕਿ ਆਤਮ ਹੱਤਿਆ ਦੇ ਲਈ ਉਹ ਮਜਬੂਰ ਹੋ ਜਾਂਦੇ ਨੇ, ਤਾਂ ਇਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਡਮ, ਫਿਲਮ ਬਹੁਤ ਵਧੀਆ ਬਣੀ ਹੈ, ਬਹੁਤ ਅੱਛੀ ਫਿਲਮ ਹੈ। ਸਾਰੀ ਹਕੀਕਤ ਨੂੰ ਇਸਨੇ ਬਿਆਨ ਕੀਤਾ ਹੈ, ਜਿਸ ਹਕੀਕਤ ਨੂੰ ਅਸੀਂ ਪੰਜਾਬ ਵਿੱਚ ਇਤਨੇ ਸਾਲਾਂ ਤੋਂ ਰਹਿੰਦੇ ਹੋਏ ਅੱਜ ਤੱਕ ਨਹੀਂ ਜਾਣ ਸਕੇ ਕਿ ਅਸਲੀਅਤ ਕੀ ਹੈ ਔਰ ਕਿਸ ਨੂੰ ਹਊਆ ਬਣਾਇਆ ਜਾਂਦਾ। ਸਾਡੇ ਅੱਗੇ ਫਾਰਨ ਏਜੰਸੀਆਂ ਨੂੰ, ਦੂਸਰਿਆਂ ਨੂੰ, ਤੀਸਰਿਆਂ ਨੂੰ ਬਲੇਮ ਕੀਤਾ ਜਾਂਦਾ ਹੈ, ਪਰ ਅੱਜ ਇਹ ਪਤਾ ਲੱਗਿਆ ਕਿ ਇਸ ਫਿਲਮ ਵਿੱਚ ਇਸ ਫਿਲਮ ਨੇ ਇਹ ਦਰਸਾਇਆ ਕਿ ਹਕੀਕਤ ਕੀ ਰਹੀ ਹੈ ਅੱਜ ਤੱਕ। ਬਾਕੀ ਜੋ ਕਿਸਾਨਾਂ ਦਾ ਮੁੱਦਾ ਹੈ, ਉਹ ਵੀ ਬਿਲਕੁਲ ਇਹਨਾਂ ਨੇ ਠੀਕ ਉਠਾਇਆ, ਕਿਉਂਕਿ ਕਿਸਾਨ ਕਿਸਾਨ ਇਸੀ ਤਰ੍ਹਾਂ ਰੋਜ਼ ਹੀ ਖੁਦਕੁਸ਼ੀਆਂ ਕਰ ਰਹੇ ਹਨ, ਜਿਵੇਂ ਅੱਗ ਲਗਾ ਕੇ ਉਹ ਜਲ ਰਿਹਾ ਉੱਥੇ, ਜਾਂ ਲੜਕੀਆਂ ਨਾਲ ਜੋ ਵਿਵਹਾਰ ਕਰ ਰਹੇ ਨੇ, ਆਰਕੈਸਟਰਾ ਬਣਨ ਲਈ ਮਜਬੂਰ ਕਰ ਰਹੇ ਨੇ, ਬੱਚਿਆਂ ਨੂੰ ਬਾਹਰ ਭੇਜਣ ਲਈ ਮਜਬੂਰ ਕਰ ਮਜਬੂਰ ਕਰ ਰਹੇ ਨੇ। ਉਹ ਸਾਰਾ ਜੋ ਕੁਝ ਹੈ ਅਸਲੀ ਹਕੀਕਤ ਹੈ। ਔਰ ਮੈਂ ਇਕਬਾਲ ਢਿੱਲੋਂ ਜੀ ਦੀ ਮੈਂ ਦਿਲੋਂ ਮੈਂ ਉਹਨਾਂ ਦੀ ਧੰਨਵਾਦੀ ਹਾਂ ਔਰ ਮੈਂ ਕਹਿੰਦੀ ਹਾਂ ਉਹਨਾਂ ਦੀ ਹਿੰਮਤ ਹੌਸਲੇ ਦੇ ਜਿਹੜੇ ਉਸ ਦੇ ਮੈਂ ਉਹਨਾਂ ਨੂੰ ਦਾਦ ਦਿੰਦੀ ਹਾਂ ਕਿ ਉਹਨਾਂ ਨੇ ਇੰਨੀ ਹਿੰਮਤ ਔਰ ਹੌਸਲੇ ਨਾਲ ਇਹ ਫਿਲਮ ਜਿਹੜੀ ਇੱਥੇ ਦਿਖਾਉਣ ਦੀ ਜੁਰਅਤ ਕੀਤੀ ਹੈ। ਔਰ ਮੈਂ ਸਾਰੇ ਪੰਜਾਬ ਕੀ, ਮੈਂ ਸਾਰੇ ਹਿੰਦੁਸਤਾਨ ਦੇ ਲੋਕਾਂ ਅੱਗੇ ਅਪੀਲ ਕਰਦੀ ਹਾਂ ਕਿ ਇਸ ਫਿਲਮ ਨੂੰ ਜ਼ਰੂਰ ਦੇਖਣਾ। ਹਰ ਕਰੈਕਟਰ ਨੇ, ਹਰ ਪਾਤਰ ਨੇ ਬਹੁਤ ਵਧੀਆ ਇਹਦੇ ਵਿੱਚ ਰੋਲ ਕੀਤਾ ਹੋਇਆ ਹੈ। ਕੋਈ ਵੀ ਇਹਦੇ ਵਿੱਚ ਕੋਈ ਉਸ ਤਰ੍ਹਾਂ ਦਾ ਨਹੀਂ ਸੀ ਜੋ ਆਰ ਆਰਕੈਸਟਰਾ ਵਾਲੀਆਂ ਤਾਂ ਲੜਕੀਆਂ ਨੂੰ ਇਹ ਮਜਬੂਰ ਕਰਦੇ ਨੇ ਆਰਕੈਸਟਰਾ ਬਣਨ ਲਈ। ਅਗਰ ਅਸੀਂ ਆਪਣੇ ਬੱਚਿਆਂ ਨੂੰ ਇੱਥੇ ਰੋਟੀ ਰੋਜੀ ਰੋਜ਼ਗਾਰ ਦੇਈਏ, ਪੜ੍ਹੇ ਲਿਖੇ ਬੱਚਿਆਂ ਨੂੰ ਜਾਂ ਅਨਪੜ੍ਹ ਬੱਚਿਆਂ ਨੂੰ ਅਨਪੜ੍ਹਾਂ ਵਾਲੇ ਕੰਮ ਦੇਈਏ, ਤਾਂ ਉਹ ਬਾਹਰ ਕਿਉਂ ਜਾਣ, ਉਹ ਗਲਤ ਸੁਸਾਇਟੀ ਵਿੱਚ ਕਿਉਂ ਪੈਣ? ਇਹ ਸਾਡੇ ਸਾਰੇ ਸਰਕਾਰਾਂ ਦਾ ਹੱਥ ਹੈ। ਔਰ ਅੱਜ ਇਸ ਫਿਲਮ ਨੂੰ ਦੇਖ ਕੇ ਇਹ ਪਤਾ ਲੱਗਾ ਕਿ ਸਾਡੇ ਪੰਜਾਬ ਦੇ ਜਿੰਨੇ ਵੀ ਲੀਡਰ ਹੋਏ ਨੇ, ਉਹ ਸਾਰੇ ਗੱਦਾਰ ਹੋਏ ਨੇ। ਐਸ ਵਾਈ ਐਲ ਦਾ ਵੀ ਮੁੱਦਾ ਉਹਨਾਂ ਨੇ ਦੱਸਿਆ ਇਸ ਫਿਲਮ ਵਿੱਚ, ਬਾਕੀ ਮੁੱਦੇ ਵੀ ਉਠਾਏ ਗਏ ਨੇ। ਇੱਥੋਂ ਪਤਾ ਲੱਗਦਾ ਹੈ ਕਿ ਪੰਜਾਬ ਦਾ ਬੇੜਾ ਗਰਕ ਕਰਨ ਵਾਲੇ ਸਾਡੇ ਆਪਣੇ ਹੀ ਲੀਡਰ ਸਨ, ਜਿਨ੍ਹਾਂ ਨੇ ਪੰਜਾਬ ਨੂੰ ਇੱਥੇ ਤੱਕ ਇਸ ਹਾਲਾਤ ਤੱਕ ਪਹੁੰਚਾ ਦਿੱਤਾ ਹੈ। ਅੱਜ ਕਿ ਬੱਚਿਆਂ ਨੂੰ ਬਾਹਰ ਜਾ ਕੇ ਡੇਰੇ ਲਗਾਉਣੇ ਪੈ ਰਹੇ ਨੇ, ਉੱਥੇ ਵੀ ਜਾ ਕੇ ਉਹਨਾਂ ਵਿਚਾਰਿਆਂ ਦਾ ਭਵਿੱਖ ਜਿਹੜਾ ਬਹੁਤਾ ਸੁਰੱਖਿਅਤ ਨਹੀਂ ਹੈ, ਕਿਉਂਕਿ ਜਦੋਂ ਇੰਨੇ ਸਾਰੇ ਇੱਕ ਪਾਸੇ ਚਲੇ ਜਾਣਗੇ ਤੇ ਜ਼ਰੂਰੀ ਗੱਲ ਹੈ ਕਿ ਉੱਥੇ ਵੀ ਰੋਟੀ ਰੋਜੀ ਦੇ ਜਿਹੜੇ ਰੋਜ਼ਗਾਰ ਦੇ ਸਾਧਨ ਉਹ ਘੱਟ ਹੋਣਗੇ, ਪਰ ਫਿਰ ਵੀ ਸਾਡੇ ਬੱਚਿਆਂ ਦਾ ਝੁਕਾਅ ਜਿਹੜਾ ਉੱਧਰ ਹੀ ਹੈ। ਉਹ ਇਸ ਕਰਕੇ ਹੀ ਹੈ ਕਿ ਇੱਥੇ ਉਹਨਾਂ ਵਿਚਾਰਿਆਂ ਕੋਲ ਕੁਛ ਹੈ ਹੀ ਨਹੀਂ, ਉਹਨਾਂ ਨੂੰ ਮਿਲਦਾ ਹੀ ਨਹੀਂ, ਨਾ ਕੋਈ ਕੰਮ ਨਾ ਕਾਰ। ਤੇ ਮੈਂ ਫਿਰ ਇੱਕ ਵਾਰ ਮੈਂ ਇਹਨਾਂ ਦੇ ਹੌਸਲੇ ਨੂੰ ਵਧਾਈ ਦਿੰਦੀ ਹਾਂ, ਇਕਬਾਲ ਢਿੱਲੋਂ ਜੀ ਨੂੰ, ਜਿਨ੍ਹਾਂ ਨੇ ਇੰਨਾ ਹੌਸਲਾ ਦਿੱਤਾ, ਜਿਨ੍ਹਾਂ ਨੇ ਇੰਨਾ ਵਧੀਆ ਪਿਕਚਰ। ਮੈਨੂੰ ਇਹ ਵੀ ਖਦਸ਼ਾ ਲੱਗ ਰਿਹਾ, ਮੈਂ ਤਾਂ ਇਸ ਫਿਲਮ ਵਿੱਚ ਪੂਰੀ ਫਿਲਮ ਵਿੱਚ ਰੋਂਦੀ ਹੀ ਰਹੀ ਹਾਂ। ਮੈਂ ਉਹਨਾਂ ਸੀਨਾਂ ਨੂੰ ਦੇਖ ਹੀ ਨਹੀਂ ਸਕੀ ਕਿ ਮਾਵਾਂ ਦੇ ਸਾਹਮਣੇ ਬੱਚਿਆਂ ਨਾਲ ਜਾਂ ਬੇਟੀਆਂ ਨਾਲ ਕੀ ਵਿਵਹਾਰ ਹੋ ਰਿਹਾ। ਸਾਡੇ ਜਿਹੜੇ ਦੇਸ਼ ਦੇ ਜਿਹੜੇ ਸਾਡੇ ਰਕਸ਼ਕ ਸਨ, ਕਹਿੰਦੇ ਉਲਟੀ ਬਾੜ ਖੇਤ ਕੋ ਖਾਏ, ਜਿਸ ਪੁਲਿਸ ਵਾਲੇ ਅਫਸਰਾਂ ਤੇ ਅਸੀਂ ਭਰੋਸਾ ਕਰਦੇ ਹਾਂ ਕਿ ਆਏ ਨੇ ਤੇ ਸਾਨੂੰ ਸੁਰੱਖਿਅਤ ਕਰਨਗੇ, ਉਹ ਹੀ ਸਾਡੀਆਂ ਇੱਜ਼ਤਾਂ ਲੁੱਟ ਕੇ ਲਿਜਾ ਰਹੇ ਨੇ। ਤੇ ਇਸ ਕਰਕੇ ਮੈਨੂੰ ਇਹ ਵੀ ਡਰ ਹੈ ਕਿ ਇਹ ਫਿਲਮ ਚੱਲਣ ਦੇਗੀ ਸਰਕਾਰ ਜਾਂ ਨਹੀਂ। ਮੈਨੂੰ ਇਹ ਲੱਗ ਰਿਹਾ ਕਿ ਇਸ ਨੂੰ ਬੈਨ ਨਾ ਕਰ ਦੇਣ, ਮੈਨੂੰ ਇਸ ਗੱਲ ਦਾ ਬਹੁਤ ਡਰ ਹੈ। ਤੇ ਬਾਕੀ ਵਾਹਿਗੁਰੂ ਅੱਗੇ ਮੈਂ ਅਰਦਾਸ ਕਰਦੀ ਹਾਂ ਕਿ ਇਹ ਫਿਲਮ ਚੱਲੇ ਔਰ ਇਸ ਨੂੰ ਸਾਰੇ ਲੋਕੀ ਦੇਖਣ।
ਜਿਵੇਂ ਕਿ ਸਰ ਲੋਕ ਸਭਾ ਚੋਣਾਂ ਆ ਰਹੀਆਂ ਨੇ ਪੰਜਾਬ ਦੇ ਵਿੱਚ ਤੇ ਉੱਥੇ ਹੀ ਮੌਜੂਦਾ ਹਾਲਾਤਾਂ ਦੇ ਉੱਤੇ ਇਹ ਫਿਲਮ ਹੈ ਜਿਹੜੀ ਤਬਾਹੀ ਰਿਲੋਡਡ ਆਈ ਹੈ, ਤਾਂ ਇਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੇਖਦੇ ਹੋ ਸਰ ਤੁਸੀਂ ਇਸ ਫਿਲਮ ਨੂੰ?
ਇਹ ਫਿਲਮ ਦਾ ਵਿਸ਼ਾ ਬਹੁਤ ਵਧੀਆ ਹੈ ਤੇ ਅੱਜ ਕੱਲ੍ਹ ਦੇ ਜੋ ਹਾਲਾਤ ਜੋ ਪੋਲੀਟਿਕਸ ਦਾ ਹੈ, ਉਹ ਇਹਨਾਂ ਬਹੁਤ ਨੰਗਾ ਕੀਤਾ ਇਹਨਾਂ ਨੇ, ਸਭ ਕੁਝ ਮਤਲਬ ਦਿਖਾਇਆ। ਜੋ ਸਿਸਟਮ ਹੈ ਅੱਜ ਕੱਲ੍ਹ, ਉਹ ਉਹਦੇ ਮੁਤਾਬਕ ਜੋ ਫਿਲਮ ਹੈ ਬਹੁਤ ਵਧੀਆ। ਔਰ ਇਹ ਸਾਰੀ ਜਿਹੜੀ ਜਨਤਾ ਨੂੰ ਪਤਾ ਲੱਗਣਾ ਚਾਹੀਦਾ, ਹਰ ਇੱਕ ਨੂੰ ਦੇਖਣੀ ਚਾਹੀਦੀ ਆ। ਔਰ ਜੋ ਪੁਲਿਸ ਦੀ ਅੱਜ ਕੱਲ੍ਹ ਕਾਰਵਾਈ ਹੈ, ਪੁਲਿਸ 'ਤੇ ਲੋਕੀ ਭਰੋਸਾ ਕਰਦੇ ਆ, ਜੋ ਜਿਸ ਤਰ੍ਹਾਂ ਦੇ ਕੰਮ ਕਰਦੇ ਆ ਪੋਲੀਟਿਕਸ ਦੇ ਇਸ਼ਾਰਿਆਂ 'ਤੇ, ਉਹ ਬਹੁਤ ਜੋ ਗਲਤ ਕਰਦੇ ਆ। ਔਰ ਇਹਦੇ 'ਤੇ ਮਤਲਬ ਦੁਨੀਆ ਸਾਰੀ ਨੂੰ ਪਤਾ ਲੱਗਣਾ ਚਾਹੀਦਾ।
ਸਰ, ਜਿਸ ਤਰ੍ਹਾਂ ਕਿ ਕਿਸਾਨਾਂ ਦੇ ਮੁੱਦੇ ਉੱਤੇ ਵੀ ਇਸ ਫਿਲਮ ਦੇ ਵਿੱਚ ਇੱਕ ਗੱਲ ਕੀਤੀ ਗਈ ਹੈ ਕਿ ਕਿਸ ਤਰ੍ਹਾਂ ਕਿਸਾਨ ਨੇ ਜਿਹੜੇ ਉਹ ਆਤਮ ਹੱਤਿਆ ਕਰਨ ਦੇ ਲਈ ਮਜਬੂਰ ਹੋ ਜਾਂਦੇ ਨੇ, ਇਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਜੋ ਕਿਸਾਨਾਂ ਦਾ ਮੁੱਦਾ ਹੈ, ਇਹ ਬੜੀ ਦੇਰ ਤੋਂ ਚੱਲਦਾ ਹੈ ਤੇ ਇਹ ਲਾਰੇ ਹਰ ਟਾਈਮ ਜਦੋਂ ਵੋਟਾਂ ਆਉਂਦੀਆਂ ਉਦੋਂ ਲਾਉਂਦੇ ਆ, ਤੇ ਪਰ ਬਾਅਦ 'ਚ ਇਹ ਪੂਰਾ ਸਭ ਕੁਝ ਭੁੱਲ ਜਾਂਦੇ ਆ। ਜਿੱਦਾਂ ਹੁਣ ਪਿੱਛੇ ਦੋ ਸਾਲ ਦੇ ਵਿੱਚ ਵੀ ਕਿੰਨਾ, ਇਹ ਦੋ ਸਾਲ ਉੱਥੇ ਪੂਰੇ ਕਿਸਾਨ ਦਿੱਲੀ ਵਿੱਚ ਰਹੇ, ਉਹਨਾਂ ਨੇ ਸਭ ਕੁਝ ਕੀਤਾ, ਕਮੇਟੀਆਂ ਬਣਾਈਆਂ, ਲੇਕਿਨ ਉਹ ਉਹਨਾਂ ਦਾ ਕੋਈ ਹੱਲ ਨਹੀਂ ਕੀਤਾ। ਔਰ ਇਸ ਸਾਲ ਵੀ ਗਏ ਆ। ਔਰ ਇਹ ਸਭ ਕੁਝ ਜਿਹੜਾ ਸਿਸਟਮ ਹੈ ਇਹ ਬਹੁਤ ਖਰਾਬ ਚੱਲ ਰਿਹਾ। ਇਸ ਕਰਕੇ ਇਹ ਫਿਲਮ ਤੇ ਪੂਰਾ ਇਹਨਾਂ ਨੇ ਜੋ ਪਾਇਆ, ਸਭ ਕੁਝ ਦੱਸਿਆ, ਇਹ ਮਤਲਬ ਬਹੁਤ ਸ਼ਲਾਘਾਯੋਗ ਹੈ। ਔਰ ਇੰਨਾ ਕੁਛ ਇਹਨਾਂ ਨੇ ਪੋਲੀਟਿਕਸ ਦੇ ਅਗੇਨਸਟ ਜੋ ਮਤਲਬ ਇਹਨਾਂ ਨੂੰ ਨੰਗਾ ਕੀਤਾ, ਉਹ ਉਹ ਵੀ ਬਹੁਤ ਇੱਕ ਵਧੀਆ ਸ਼ਲਾਘਾਯੋਗ ਕੰਮ ਹੈ।
ਜੀ, thank you sir.
ਔਰ ਬਹੁਤ ਅੱਛੀ ਲੱਗੀ ਹੈ, ਸਭ ਤੋਂ ਵਧੀਆ ਮਤਲਬ ਫਿਲਮ ਬਣੀ ਹੈ ਪੰਜਾਬ 'ਚ। ਅਸੀਂ ਤਾਂ ਕਹਿੰਦੇ ਹਾਂ ਸਾਰੇ ਪੰਜਾਬ 'ਚ ਰਿਲੀਜ਼ ਹੋਣੀ ਚਾਹੀਦੀ ਫਿਲਮ, ਸਾਰੇ ਦੇਖੋ ਔਰ ਤੇ ਵਧੀਆ ਸੁਨੇਹਾ ਮਿਲੇ ਲੋਕਾਂ ਨੂੰ।
ਤੇ ਜਿਵੇਂ ਕਿ ਮੈਮ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਕਿ ਕੁੜੀਆਂ ਨੇ ਜਿਹੜੀਆਂ ਉਹ ਪੜ੍ਹ ਲਿਖ ਕੇ ਬਹਿ ਕੇ ਇੱਕ ਆਰਕੈਸਟਰਾ, ਤਾਂ ਤੁਸੀਂ ਇਸ ਉੱਤੇ ਕੀ ਕਹਿਣਾ ਚਾਹੋਗੇ ਮੈਮ?
ਇਸ ਉੱਤੇ ਇਹੀ ਬੋਲਾਂਗੇ ਕਿ ਦੇਖੋ, ਤੁਸੀਂ ਪੰਜਾਬ ਦੇ ਹਾਲਾਤ ਤੁਸੀਂ ਦੇਖਦੇ ਹੀ ਹੋ, ਇੰਨੀ ਜਲਦੀ ਸੁਣਵਾਈ ਕਿਸੇ ਦੀ ਹੁੰਦੀ ਨਹੀਂ ਹੈ। ਹੁਣ ਕੁੜੀਆਂ ਨੇ ਪੜ੍ਹ ਲਿਖ ਕੇ ਉਹਨੂੰ ਇਸ ਹਾਲਤ ਵਿੱਚ ਜਾਣਾ ਪਿਆ। ਅਗਰ ਉਹਦੀ ਉਸ ਟਾਈਮ ਮਤਲਬ ਸੁਣਵਾਈ ਹੁੰਦੀ, ਉਹਨੂੰ ਮਤਲਬ ਸ ਅੱਛੀ ਮਤਲਬ ਜਗ੍ਹਾ ਪੋਸਟ ਸਰਵਿਸ ਦਿੰਦੇ, ਉਹਦੇ ਹਾਲਾਤ ਨਹੀਂ ਹੁੰਦੀ। ਇੱਦਾਂ ਹੀ ਪੰਜਾਬ ਵਿੱਚ ਰੀਜਨਲ ਵੀ ਹੋ ਹੀ ਰਿਹਾ ਹਰ ਜਗ੍ਹਾ ਹੀ। ਅਸੀਂ ਇਹ ਗੱਲ ਕਹਿੰਦੇ ਵੀ ਮਤਲਬ ਸਾਰਿਆਂ 'ਤੇ ਮਤਲਬ ਕਾਨੂੰਨ ਇੱਕੋ ਜਿਹਾ ਹੀ ਹੋਣਾ ਚਾਹੀਦਾ, ਕੋਈ ਵੇਰਵਾ ਨਹੀਂ ਹੋਣਾ ਚਾਹੀਦਾ ਕਿਸੇ 'ਤੇ ਵੀ।
ਤਾਂ ਸਾਡੇ ਨਾਲ ਨੇ ਨੇਹਾ ਵਰਮਾ, ਤਾਂ ਮੂਵੀ ਕਾਸਟਿੰਗ ਦਾ ਸਾਰਾ ਵਰਕ ਹੈ ਜਿਹੜਾ ਉਹ ਇਹਨਾਂ ਨੇ ਦੇਖਿਆ ਹੈ। ਤਾਂ ਮੈਮ, ਤੁਸੀਂ ਕੀ ਕਹਿਣਾ ਚਾਹੋਗੇ ਇਸ ਫਿਲਮ ਨੂੰ ਲੈ ਕੇ?
तो मैं इस फिल्म को लेके यही कहूँगी कि इसके हमने बहुत सारे ऑडिशंस किए, काफ़ी प्रॉब्लम्स आई, क्योंकि ये एक रियल बेस्ड मूवी है और कंट्रोवर्शियल मूवी है। तो एक रियल बेस्ड स्टोरी थी, तो उसको दिखाना था। तो कोई भी आर्टिस्ट जो अगर हम फेमस आर्टिस्ट की बात करें तो हाँ नहीं कर रहा था, क्योंकि कंट्रोवर्सी थी। तो हमें तीन महीने लग गए आर्टिस्ट चुनने में, फिर जाके हमने फ्रेश फेस लिए और चुन चुन के चेहरे लिए इसमें। तो तीन महीने में हमारा इस तरह ये कंप्लीट हुआ और फिर आपके सामने ही है रिजल्ट कि कैसा हमने जो अकॉर्डिंग टू रोल के अकॉर्डिंग करेक्टर चूज किए, तो आज आपके सामने है।
ਤਾਂ ਮੈਮ, ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਇਸ ਫਿਲਮ ਨੂੰ ਲੈ ਕੇ?
मैं इस फिल्म को लेके यही कहूँगी कि ये फिल्म सबको देखनी चाहिए और इस तरह की फिल्में बनती रहनी चाहिए, क्योंकि यूथ को खासकर ये फिल्म देखनी चाहिए कि क्या राजनीतिक हालात क्या है और कैसे एक लड़की मजबूर होके या इंसान कोई भी मजबूर होके कैसे गलत रास्ते पे चलने के लिए मजबूर होता है या मजबूर किया जाता है। तो इस तरह की फिल्में ज़रूर देखनी चाहिए और मेरी सबसे रिक्वेस्ट है कि ज़रूर ये इस फिल्म को एक बार ज़रूर देखिए।
ਜੀ, thank you.
ਦੀ ਗੱਲ ਹੈ ਕਿ ਇਹਨਾਂ ਨੇ ਬਿਲਕੁਲ ਸੱਚ ਦਿਖਾਇਆ ਹੈਗਾ ਜੋ ਪੰਜਾਬ ਵਿੱਚ ਅੱਜ ਵਾਪਰ ਰਿਹਾ ਹੈਗਾ। ਕਰੀਬ ਕਰੀਬ ਸਾਰੇ ਮੁਲਕ 'ਚ ਇਹੀ ਹਾਲ ਹੈ, ਲੇਕਿਨ ਖਾਸ ਕਰਕੇ ਜੋ ਪੰਜਾਬ ਦੇ ਵਿੱਚ ਹੋ ਰਿਹਾ ਹੈਗਾ, ਉਹਦੇ ਉੱਤੇ ਕਿ ਇਹਨਾਂ ਨੇ ਬਹੁਤ ਜ਼ਬਰਦਸਤ ਚੀਜ਼ ਪੇਸ਼ ਕੀਤੀ ਹੈ। ਇਹਨਾਂ ਨੇ ਜਿਹੜਾ ਪੇਸ਼ ਕੀਤੀ ਹੈਗੀ, ਉਹਦੇ ਦੇ ਵਿੱਚ ਜੋ ਬਿਲਕੁਲ ਸੱਚਾਈ ਹੈ ਪੰਜਾਬ ਦੀ, ਜੋ ਟਰੁੱਥ ਹੈ ਇੱਥੇ ਦਾ, ਉਹ ਦਿਖਾਇਆ ਹੈਗਾ। ਇਸ ਨੂੰ ਆਪਾਂ ਜਿਵੇਂ ਕਹਿ ਸਕਦੇ ਹਾਂ ਨਾ, ਨਿਚੋੜ ਹੈ ਪੰਜਾਬ ਦਾ। ਔਰ ਇਹਦੇ 'ਚ ਕੋਈ ਇਕੱਲੀ ਦੇਖਿਆ ਜਾਏ ਕਿ ਇੱਕ ਪਾਰਟੀ ਨੂੰ ਜਾਂ ਕਿਸੇ ਪੋਲੀਟੀਕਲ ਪਾਰਟੀ ਨੂੰ ਨਹੀਂ ਉਹਨਾਂ ਨੇ ਮਤਲਬ ਉਹਦੇ 'ਚ ਕੋਈ ਕਾਰਨਰ ਕੀਤਾ ਹੈਗਾ। ਇਹ ਸਾਰਾ ਸਿਸਟਮ ਹੀ ਇੱਦਾਂ ਦਾ ਵਿਗੜਿਆ ਹੋਇਆ ਹੈ, ਜਿਹਨੂੰ ਕਹਿੰਦੇ ਨੇ ਨਿਜ਼ਾਮ ਹੀ ਵਿਗੜਿਆ ਹੋਇਆ। ਔਰ ਉਹਦੇ 'ਚ ਸਾਡਾ ਵੀ ਹੱਥ ਉਨਾ ਹੀ ਵੱਡਾ ਹੈਗਾ, ਕਿਉਂਕਿ ਜਦੋਂ ਅਸੀਂ ਵੋਟ ਪਾਉਣ ਜਾਂਦੇ ਹਾਂ, ਪਹਿਲੀ ਗੱਲ ਤਾਂ ਪਾਉਣ ਨਹੀਂ ਜਾਂਦੇ। ਅਗਰ ਜਾਂਦੇ ਵੀ ਹੈਗੇ ਹਾਂ ਤਾਂ ਅਸੀਂ ਕਦੀ ਨਹੀਂ ਦੇਖਦੇ, ਇਹੀ ਦੇਖਦੇ ਹਾਂ ਯਾਰ ਉਹਨੇ ਕੀ ਦੇ ਦਿੱਤਾ ਫਰੀ, ਉਹਨੇ ਕੀ ਦੇ ਦਿੱਤਾ ਹੈਗਾ। ਅਸੀਂ ਨਾ ਪਾਰਟੀ ਛੱਡ ਕੇ ਕੈਂਡੀਡੇਟ ਨੂੰ ਦੇਖੀਏ ਵੀ ਸਾਡਾ ਕੈਂਡੀਡੇਟ ਕਿਹੜਾ ਅੱਛਾ ਹੈਗਾ ਔਰ ਉਹਦਾ ਉਸ ਕੈਂਡੀਡੇਟ ਦਾ ਮਤਲਬ ਉਹਦਾ ਕਿਰਦਾਰ ਕਿਸ ਤਰ੍ਹਾਂ ਦਾ ਹੈਗਾ। ਅੱਜ ਅਸੀਂ ਕਿਸੇ ਨੂੰ ਮਕਾਨ ਕਿਰਾਏ 'ਤੇ ਦੇਣਾ ਹੁੰਦਾ ਜਾਂ ਕੋਈ ਦੁਕਾਨ ਵੀ ਕਿਰਾਏ 'ਤੇ ਦੇਣੀ ਹੁੰਦੀ ਹੈ ਜਾਂ ਕੱਲ੍ਹ ਨੌਕਰੀ ਵੀ ਰੱਖਣੀ ਹੁੰਦੀ, ਉਹਦੇ ਪੰਜਾਹ ਚੀਜ਼ਾਂ ਪੁੱਛਦੇ ਹਾਂ। ਫਿਰ ਪੰਜ ਸਾਲਾਂ ਵਾਸਤੇ ਅਸੀਂ ਉਹਨਾਂ ਨੂੰ ਸਾਰੇ ਅਖਤਿਆਰ ਦੇ ਕੇ ਭੇਜ ਦਿੰਦੇ ਹਾਂ ਪਾਰਲੀਮੈਂਟ ਦੇ ਵਿੱਚ।
ਜਾਂ ਲੋ ਵਿਧਾਨ ਸਭਾ ਦੇ ਵਿੱਚ, ਅਸੀਂ ਦੇਖਦੇ ਨਹੀਂ ਕਿ ਉਹ ਕਰੇਗਾ ਕੀ। ਹੁਣ ਜੋ ਕੁਝ ਹੁੰਦਾ ਰਿਹਾ ਪੰਜਾਬ ਦੇ ਵਿੱਚ ਪਹਿਲਾਂ, ਅੱਜ ਵੀ ਜੋ ਕੁਝ ਹੋ ਰਿਹਾ ਹੈਗਾ, ਸਭ ਤੋਂ ਕਿਸੇ ਤੋਂ ਭੁੱਲਿਆ ਥੋੜ੍ਹੀ ਹੋਇਆ ਹੈਗਾ, ਸਭ ਨੂੰ ਪਤਾ ਹੈਗਾ। ਆਈਲੈਟਸ ਦੀਆਂ ਦੁਕਾਨਾਂ ਥਾਈਂ ਥਾਈਂ ਖੁੱਲ੍ਹੀਆਂ ਹੋਈਆਂ ਨੇ, ਸਭ ਤੋਂ ਵਧੀਆ ਕੰਮ ਹੈ। ਤੁਹਾਡੀ ਜ਼ਿੰਮੇਵਾਰੀ ਖਤਮ ਹੋ ਗਈ, ਤੁਸੀਂ ਸਾਰਿਆਂ ਨੂੰ ਆਈਲੈਟਸ ਕਰਾ ਕੇ ਬਾਹਰ ਭੇਜ ਦਿਓ। ਤੁਹਾਨੂੰ ਜਦ ਇੱਥੇ ਕੋਈ ਰਹੇਗਾ ਨਹੀਂ ਤਾਂ ਫਿਰ ਨੌਕਰੀ ਦੇਣ ਦੀ ਲੋੜ ਹੀ ਨਹੀਂ ਪਏਗੀ ਕਿਸੇ ਨੂੰ। ਕਦੀ ਕੋਈ ਕੋਸ਼ਿਸ਼ ਕਰ ਰਹੀ ਹੈ ਸਰਕਾਰ ਕਿ ਇਹ ਜਿਹੜੀਆਂ ਦੁਕਾਨਾਂ ਨੇ ਜਾਂ ਜਿਹੜੇ ਖਾਮ ਖਾ ਘਰ ਘਰ ਦੇ ਵਿੱਚ ਜਿਹੜੇ ਉਹ ਏਜੰਟ ਖੁੱਲ੍ਹ ਗਏ ਹੈਗੇ ਨੇ, ਫਿਰ ਲੋਕ ਖੱਜਲ ਹੁੰਦੇ ਨੇ, ਲੋਕ ਖਰਾਬ ਹੁੰਦੇ ਨੇ, ਕੰਮ ਕਰਨੇ ਤੋਂ ਸ਼ਰਮ ਕਰਦੇ ਨੇ ਲੋਕ। ਬਾਹਰ ਜਾ ਕੇ ਵੀ ਤਾਂ ਕੰਮ ਕਰਦੇ ਹੋ, ਇੱਥੇ ਕੰਮ ਕਰ ਲਓ, ਇੱਥੇ ਕੰਮ ਕਰਨੇ 'ਚ ਕੀ ਦਿੱਕਤ ਹੈਗੀ ਆ? ਇਸ ਫਿਲਮ ਨੇ ਢਿੱਲੋਂ ਸਾਹਿਬ ਦਾ ਜਿੰਨਾ ਵੀ ਅਸੀਂ ਤਾਰੀਫ ਕਰੀਏ ਉਨੀ ਘੱਟ ਹੈ। ਉਹਨਾਂ ਨੇ ਬਹੁਤ ਹੀ ਅੱਜ ਦੇ ਹਾਲਾਤਾਂ ਨੂੰ ਦੇਖਦੇ ਜਿਹੜੀ ਮੂਵੀ ਬਣਾਈ ਹੈ, ਬੜੀ ਜ਼ਬਰਦਸਤ। ਇਹ ਮੂਵੀ ਨਹੀਂ ਹੈ, ਇਹ ਸੱਚਾਈ ਹੈ, ਸਾਡੇ ਸਾਰਿਆਂ ਦੀ ਸੱਚਾਈ ਹੈ। ਪ੍ਰੋਬਲਮ ਇਹ ਹੈਗੀ ਕਿ ਅਸੀਂ ਲੋਕ ਸੋਚਦੇ ਹਾਂ ਕਿ ਫਲਾਣੇ ਦਾ ਬੱਚਾ ਖਰਾਬ ਹੋ ਰਿਹਾ ਜਾਂ ਫਲਾਣੇ ਦਾ ਹੋ ਰਿਹਾ। ਇਹ ਅੱਗ ਸਾਰਿਆਂ ਦੇ ਘਰ ਪਹੁੰਚਣੀ ਹੈ, ਅੱਜ ਨਹੀਂ ਤਾਂ ਕੱਲ੍ਹ ਸਭ ਦੇ ਘਰ ਆਏਗੀ।
ਸਰ, ਇਸ ਫਿਲਮ ਨੂੰ ਲੈ ਕੇ ਤੁਸੀਂ ਯੂਥ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਕਿ ਇਸ ਫਿਲਮ ਤੋਂ ਕੁਝ ਸਮਝ ਲਓ, ਇਸ ਫਿਲਮ ਤੋਂ ਕੁਝ ਸਿੱਖੋ, ਆਪਣੇ ਪੈਰਾਂ 'ਤੇ ਆਪ ਖੜ੍ਹੇ ਹੋਣ ਦੀ ਕੋਸ਼ਿਸ਼ ਕਰੋ। ਇਹ ਲੋਕਾਂ ਦੀਆਂ ਗੱਲਾਂ 'ਚ ਆ ਕੇ ਇਹ ਜਿਹੜੇ ਪੋਲੀਟੀਕਲ ਪਾਰਟੀਆਂ ਤੁਹਾਨੂੰ ਆਪਣੇ ਆਪ ਨੂੰ ਮਿਸਯੂਜ਼ ਕਰਦੀਆਂ ਨੇ, ਤੁਹਾਨੂੰ ਉਸ ਮਿਸਯੂਜ਼ ਹੋਣ ਤੋਂ ਬਚੋ। ਆਪਣੇ ਆਪ 'ਤੇ ਰੱਖੋ, ਆਪਣੇ ਮਾਂ ਬਾਪ ਦੇ ਨਾਲ ਪਿਆਰ ਰੱਖੋ, ਆਪਣੇ ਪਰਿਵਾਰ ਦੇ ਨਾਲ ਪਿਆਰ ਰੱਖੋ, ਆਪਣੇ ਸਮਾਜ ਵਿੱਚ ਪਿਆਰ ਰੱਖੋ, ਆਪਣੇ ਕੰਮ ਦੇ ਉੱਤੇ ਫੋਕਸ ਕਰੋ, ਪੜ੍ਹਾਈ ਦੇ ਉੱਤੇ ਫੋਕਸ ਕਰੋ। ਐਵੇਂ ਫਾਲਤੂ ਦੀਆਂ ਚੀਜ਼ਾਂ 'ਚ ਨਾ ਪਾਓ। ਇਹ ਜਿਹੜੇ ਨਾਚ ਗਾਣੇ, ਲੱਚਰ ਗਾਣੇ ਹੁੰਦੇ ਨੇ ਜਾਂ ਜਿਹੜੀਆਂ ਚੀਜ਼ਾਂ ਨੇ, ਇਹਨਾਂ ਤੋਂ ਬਚੋ। ਇਹ ਹੈਗਾ ਪੰਜਾਬ ਦਾ, ਦੇਖੋ ਇਹੀ ਕਲਚਰ ਰਿਹਾ, ਇੱਕ ਦੂਜੇ ਦੀ ਹਮੇਸ਼ਾ ਮਦਦ ਕਰਨੀ, ਇੱਕ ਦੂਜੇ ਦੇ ਨਾਲ ਮਿਲ ਜੁਲ ਕੇ ਰਹਿਣਾ, ਤਾਂ ਉਸ ਤਰ੍ਹਾਂ ਹੀ ਰਹਿਣਾ ਚਾਹੀਦਾ ਸਾਨੂੰ ਔਰ ਅੱਛੇ ਤਰੀਕੇ ਨਾਲ ਮਤਲਬ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ। ਇਸ ਬਾਰੇ ਮੈਂ ਫਿਰ ਅਖੀਰਲੀ ਵਾਰੀ ਫਿਰ ਤੁਹਾਡੇ ਚੈਨਲ ਦੇ ਰਾਹੀਂ ਔਰ ਸਾਰਿਆਂ ਨੂੰ ਕਹਾਂਗਾ, ਇਹ ਮੂਵੀ ਇੱਕ ਵਾਰੀ ਜ਼ਰੂਰ ਦੇਖਣ ਸਾਰੇ, ਸਾਰੇ ਪੰਜਾਬ ਦੇ ਲੋਕ ਦੇਖਣ, ਸਾਰੇ ਹਿੰਦੁਸਤਾਨ ਦੇ ਲੋਕ ਦੇਖਣ। ਇਹ ਮੂਵੀ ਤਾਂ ਕਈ ਲੈਂਗੁਏਜਸ ਦੇ ਵਿੱਚ ਬਣਨੀ ਚਾਹੀਦੀ ਸੀ। ਚਲੋ ਇਹਨਾਂ ਦੇ ਸੀਮਿਤ ਸਾਧਨ ਹੋਣਗੇ, ਇਹਨਾਂ ਨੇ ਜਿੰਨਾ ਵੀ ਇਹਨਾਂ ਨੇ ਬਣਾਇਆ, ਬਟ ਤੁਸੀਂ ਦੇਖੋ ਤੁਹਾਡੇ ਸਾਹਮਣੇ ਹੁਣ ਆ ਰਿਹਾ, ਹੁਣ ਕਰਨਾਟਕਾ ਵਰਗੀ ਸਟੇਟ ਵਿੱਚ ਇੱਕ ਬੰਦਾ ਕਈ ਹਜ਼ਾਰ ਰੇਪ ਕੇਸ ਦੇ ਵਿੱਚ ਇਨਵੋਲਵ ਹੈਗਾ ਔਰ ਉਸ ਨੂੰ ਬੜੇ ਆਰਾਮ ਨਾਲ ਬਾਹਰ ਭਜਾਇਆ ਜਾ ਰਿਹਾ ਹੈਗਾ। ਉਸੇ ਸਟੇਜ ਉਸ ਦੇ ਨਾਲ ਪ੍ਰਧਾਨ ਮੰਤਰੀ ਸਟੇਜ ਸਾਂਝਾ ਕਰ ਰਿਹਾ। ਕਿੰਨੀ ਮਾੜੀ ਗੱਲ ਹੈਗੀ ਦੇਖੋ, ਔਰ ਉਸ ਵਾਸਤੇ ਵੋਟਾਂ ਮੰਗ ਰਿਹਾ, ਜਦਕਿ ਇਹ ਵੀ ਕਿਹਾ ਜਾ ਰਿਹਾ ਕਿ ਉਹ ਜਦੋਂ ਉਹਦੀ ਉਹਦੀ ਖੁਦ ਦੀ ਪਾਰਟੀ ਦੇ ਲੋਕਾਂ ਨੇ ਉਹਨਾਂ ਨੂੰ ਚਿੱਠੀਆਂ ਲਿਖੀਆਂ ਨੇ ਕਿ ਤੁਸੀਂ ਇਹਨਾਂ ਨੂੰ ਇਹਨਾਂ ਨਾਲ ਸਟੇਜ ਸਾਂਝੀ ਨਾ ਕਰੋ, ਇਹਨਾਂ ਦੇ ਤੇ ਇੰਨੇ ਇੰਨੇ ਕੇਸ ਨੇ, ਔਰ ਉਹ ਖੁਦ ਪੈਨ ਡਰਾਈਵ ਦੇ ਵਿੱਚ ਉਹ ਆਪਣੇ ਸਾਰੇ ਰੇਪ ਕੇਸ ਜਿਹੜੇ ਨੇ ਉਹਨੇ ਰਿਕਾਰਡ ਕੀਤੇ ਨੇ ਔਰ ਅੱਜ ਸਾਰਿਆਂ ਦੇ ਸਾਹਮਣੇ ਗੱਲਾਂ ਆ ਰਹੀਆਂ। ਇਸ ਇੰਨੇ ਥੱਲੇ ਪੱਧਰ ਤੇ ਗਿਰ ਗਈ ਹੈ ਰਾਜਨੀਤੀ।
ਦੁਖਾਂਤ ਨੂੰ ਵੀ ਬਿਆਨ ਕੀਤਾ ਗਿਆ ਹੈ ਕਿ ਕਿਸ ਤਰ੍ਹਾਂ ਇੱਕ ਕਿਸਾਨ ਹੈ ਜਿਹੜਾ ਉਹ ਆਤਮ ਹੱਤਿਆ ਕਰਨ ਦੇ ਲਈ ਮਜਬੂਰ ਹੋ ਜਾਂਦਾ ਹੈ। ਤਾਂ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹਦੇ ਤੇ ਜਦੋਂ ਤੱਕ ਕਿਸਾਨਾਂ ਨੂੰ ਉਹਨਾਂ ਦੇ ਅਨਾਜ ਦਾ ਮੁੱਲ ਨਹੀਂ ਮਿਲਦਾ, ਕਹਿਣ ਨੂੰ ਸਾਰੇ ਵੋਟਾਂ ਲੈਣ ਵੇਲੇ ਕਹਿ ਦਿੰਦੇ ਨੇ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਾਂਗੇ, ਫਿਰ ਜਦੋਂ ਹੀ ਉਹ ਪਾਵਰ ਵਿੱਚ ਆਉਂਦੇ ਨੇ ਪਤਾ ਨਹੀਂ ਸਵਾਮੀਨਾਥਨ ਰਿਪੋਰਟ ਕਿੱਥੇ ਚਲੀ ਜਾਂਦੀ ਹੈਗੀ ਹੈ। ਹਰ ਆਦਮੀ ਨੂੰ ਹੱਕ ਹੈ ਆਪਣੀ ਚੀਜ਼ ਬਣਾ ਕੇ ਵੇਚਣ ਦਾ, ਕਿ ਕਿਸਾਨ ਨੂੰ ਵੀ ਤਾਂ ਹੋਣਾ ਚਾਹੀਦਾ ਨਾ ਕਿ ਫਿਰ ਉਹ ਜਿਹੜੀ ਚੀਜ਼ ਪੈਦਾ ਕਰਦਾ, ਕਿਸ ਤਰ੍ਹਾਂ ਪ੍ਰੋਡਿਊਸ ਕਰਦਾ ਹੈਗਾ, ਉਹਦੇ ਅਕੋਰਡਿੰਗਲੀ ਉਹਦੇ ਪ੍ਰਾਈਸ ਹੋਣੇ ਚਾਹੀਦੇ। ਅੱਜ ਮੈਂ ਕੋਈ ਚੀਜ਼ ਵੇਚਦਾ ਹੈਗਾ ਤਾਂ ਮੈਂ ਆਪਣਾ ਪ੍ਰੋਫਿਟ ਐਡ ਕਰਕੇ ਵੇਚਦਾ ਨਾ, ਮੈਨੂੰ ਤਾਂ ਨਹੀਂ ਕੋਈ ਮਨਾ ਕਰਦਾ, ਮੇਰਾ ਬਣਦਾ ਟੈਕਸ ਮੈਂ ਦੇ ਦੇਣਾ ਹੈਗਾ। ਇਹ ਦੇਖੋ ਕਿਸਾਨ ਦੇ ਕੇਸ ਦੇ ਵਿੱਚ ਤੁਸੀਂ ਜ਼ਬਰਦਸਤੀ ਆਪਣੇ ਪ੍ਰਾਈਸ ਥੋਪਦੇ ਹੈਗੇ ਹੋ, ਫਿਰ ਉਹਨਾਂ ਨੂੰ ਕੋਈ ਮਾਰਕੀਟ ਨਹੀਂ ਦਿੰਦੇ ਹੋ। ਪੰਜਾਬ ਤੋਂ ਬਾਹਰ ਚਲੇ ਜਾਓ, ਦੂਜੇ ਸਟੇਟਾਂ 'ਚ ਵੀ ਇਹੀ ਹਾਲਤ ਹੈ, ਉੱਥੇ ਤਾਂ ਈਵਨ ਮੰਡੀਆਂ ਵੀ ਨਹੀਂ ਹੈਗੀਆਂ, ਉਹਨਾਂ ਨੂੰ ਤਾਂ ਉਹ ਵੀ ਮੁੱਲ ਨਹੀਂ ਮਿਲਦਾ ਜੋ ਪੰਜਾਬ ਵਾਲਿਆਂ ਨੂੰ ਮਾੜਾ ਮੋਟਾ ਮਿਲ ਜਾਂਦਾ ਹੈਗਾ। ਪੰਜਾਬ ਦੇ ਬਾਰੇ ਜਿਹੜੇ ਕਿਸਾਨਾਂ ਬਾਰੇ ਜਿਹੜੇ ਹਾਲਾਤ ਨੇ, ਕੋਈ ਬਹੁਤ ਅੱਛੇ ਨਹੀਂ ਹੈਗੇ, ਔਰ ਜਿਹੜੇ ਦੁਨੀਆ ਜਿਸ ਤਰ੍ਹਾਂ ਚੱਲ ਰਹੀ ਹੈ ਨਾ, ਸਾਨੂੰ ਖਾਣ ਨੂੰ ਅਨਾਜ ਨਹੀਂ ਮਿਲਣਾ ਹੈਗਾ, ਤਾਂ ਲੋਕਾਂ ਨੇ ਹਟੀ ਜਾਣਾ। ਲੋ ਵੱਡੀਆਂ ਵੱਡੀਆਂ ਬਿਲਡਿੰਗਾਂ ਬਣੀਆਂ ਜਾਣੀਆਂ ਨੇ, ਜ਼ਮੀਨਾਂ ਘਟਦੀਆਂ ਜਾਣੀਆਂ ਨੇ। ਜਿਵੇਂ ਜਿਵੇਂ ਜ਼ਮੀਨਾਂ ਕੱਟਣੀਆਂ, ਉਵੇਂ ਉਵੇਂ ਇੰਟਰਸਟ ਘਟੀ ਜਾਏਗਾ। ਇੰਟਰਸਟ ਘਟੇਗਾ, ਫਿਰ ਕਿੱਥੋਂ ਖਾਓਗੇ? ਹਵਾ ਨਾਲ ਤਾਂ ਨਹੀਂ ਖਾਓਗੇ, ਕੋਈ ਪਲਾਸਟਿਕ ਤਾਂ ਨਹੀਂ ਖਾ ਕੇ ਜੀ ਸਕਦੇ ਨਾ ਅਸੀਂ। ਸਾਨੂੰ ਕਿਸਾਨਾਂ ਬਾਰੇ ਸੋਚਣਾ ਪਏਗਾ। ਕਿਸਾਨਾਂ ਨੂੰ ਖਾਲਿਸਤਾਨੀ, ਆਤੰਕਵਾਦੀ, ਉਗਰਵਾਦੀ ਜਾਂ ਮਾਰਕਸਵਾਦੀ ਜਾਂ ਉਹ ਕੀ ਨਾਮ ਹੈ ਆਪਣਾ, ਉਹਨਾਂ ਨੂੰ ਕੀ ਕਹਿ ਦਿੰਦੇ ਹੈਗੇ ਆ ਤੁਹਾਡਾ, ਉਹ ਨਕਸਲਵਾਦੀ ਕਹਿ ਕੇ ਥੋੜ੍ਹੀ ਜਾਨ ਛੁਡਾ ਲੋਗੇ ਤੁਸੀਂ। ਉਹਨਾਂ ਦੀ ਸੱਚੀ ਗੱਲ ਸੁਣੋ ਜਿਹੜੀ ਵੀ ਹੈਗੀ, ਉਹਨਾਂ ਦੀ ਤਕਲੀਫ ਨੂੰ ਸਮਝੋ।
ਤਾਂ ਸਰ, ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਇਸ ਫਿਲਮ ਨੂੰ ਲੈ ਕੇ?
ਕਿ ਜ਼ਰੂਰ ਦੇਖਣ ਫਿਲਮ, ਪਰ ਇਹ ਫਿਲਮ ਹਰ ਲੈਂਗੁਏਜ ਵਿੱਚ ਬਣਨੀ ਚਾਹੀਦੀ ਸੀ, ਇਕੱਲੀ ਪੰਜਾਬੀ ਪੰਜਾਬੀ 'ਚ ਨਹੀਂ ਬਣਨੀ ਚਾਹੀਦੀ ਸੀ। ਇਹਨੂੰ ਇੰਗਲਿਸ਼ ਵਿੱਚ ਵੀ ਡਬ ਕਰਨਾ ਚਾਹੀਦਾ, ਇਹਨੂੰ ਹਿੰਦੀ 'ਚ ਵੀ ਹੋਣਾ ਚਾਹੀਦਾ, ਇਹਨੂੰ ਮਲਿਆਲਮ ਵਿੱਚ। ਇਹ ਸਾਰੀ ਜਗ੍ਹਾ ਦੀ ਸਮੱਸਿਆ ਹੈ। ਨਸ਼ਾ ਕੋਈ ਇਕੱਲੇ ਪੰਜਾਬ ਦੀ ਸਮੱਸਿਆ ਨਹੀਂ ਹੈ, ਸਾਰੀ ਜਗ੍ਹਾ ਦੀ ਸਮੱਸਿਆ। ਬੇਰੁਜ਼ਗਾਰੀ ਸਾਰੀ ਜਗ੍ਹਾ ਦੀ ਸਮੱਸਿਆ ਹੈ। ਲੀਡਰਸ਼ਿਪ ਡਿਚ ਕਰਦੀ ਹੈ, ਹਰ ਸਾਰੀ ਜਗ੍ਹਾ ਦੀ ਸਮੱਸਿਆ ਹੈਗੀ ਹੈ। ਇਹ ਸਾਰੇ ਪਾਸੇ ਹੀ ਹੈ, ਕੋਈ ਇਹ ਨਹੀਂ ਹੈਗਾ। ਸਰਕਾਰਾਂ ਬਦਲਦੀਆਂ ਰਹਿਣਗੀਆਂ, ਨੇਤੇ ਬਦਲਦੇ ਰਹਿਣਗੇ, ਉਹ ਇਸ ਪਾਰਟੀ ਦੇ, ਉਸ ਪਾਰਟੀ 'ਚ, ਉਸ ਪਾਰਟੀ ਦੇ, ਉਸ ਪਾਰਟੀ 'ਚ, ਬੰਦੇ ਉਹੀ ਹੋਣਗੇ, ਕਿਰਦਾਰ ਉਹੀ ਹੋਣਗੇ। ਇਸ ਕਰਕੇ ਇਹ ਸਾਨੂੰ ਸਮਝਣਾ ਪਏਗਾ ਕਿ ਅਸੀਂ ਬੰਦੇ ਚੁਣਨ ਵੇਲੇ ਇਹੋ ਜਿਹੇ ਬੰਦੇ ਚੁਣੀਏ ਜਿਹੜੇ ਕਿ ਘੱਟੋ ਘੱਟ ਆਪਣੀ ਕਿਸੇ ਗੱਲ ਦੇ ਉੱਤੇ ਸਟੈਂਡ ਕਰਦੇ। ਇਹ ਬਹੁਤ ਵੱਡਾ ਮੈਸੇਜ ਹੈ। ਔਰ ਇਸ ਟਾਈਮ ਜਿਵੇਂ ਇਲੈਕਸ਼ਨਾਂ ਦਾ ਮਾਹੌਲ ਹੈ, ਉਹਦੇ ਤੇ ਦੇਖ ਕੇ, ਮੂਵੀ ਨੂੰ ਦੇਖ ਕੇ ਤਾਂ ਮਨ ਹੀ ਨਹੀਂ ਕਰਦਾ ਹੁਣ ਵੋਟ ਪਾਉਣ ਜਾਣ ਦਾ ਵੀ ਮਨ ਨਹੀਂ ਕਰੇਗਾ ਕਿ ਕਿਹੋ ਜਿਹੇ ਨੂੰ ਵੋਟਾਂ ਪਾਈਏ ਅਸੀਂ ਜਾ ਕੇ। Thank you.
Thank you sir. ਅੱਜ ਅਸੀਂ ਪਹੁੰਚੇ ਹਾਂ ਚੌਂਤੀ ਸੈਕਟਰ ਪਿਕਾਡਲੀ ਥੀਏਟਰ, ਜਿੱਥੇ ਕਿ ਮੂਵੀ ਲੱਗੀ ਹੈ tabaahireloaded। ਤਾਂ ਇਸ ਨੂੰ ਲੈ ਕੇ ਅਸੀਂ ਦਰਸ਼ਕਾਂ ਦੇ ਰਿਵਿਊ ਲੈ ਚੁੱਕੇ ਹਾਂ। ਤਾਂ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੇ ਜਿਹੜੀਆਂ ਉਹ ਇੱਕ ਜੂਨ ਨੂੰ ਹੋ ਰਹੀਆਂ ਨੇ ਤੇ ਉੱਥੇ ਹੀ ਪੰਜਾਬ ਦੇ ਮੌਜੂਦਾ ਹਾਲਾਤਾਂ ਉੱਤੇ ਫਿਲਮ ਹੈ ਜਿਹੜੀ tabaahireloaded ਆਈ ਹੈ। ਤਾਂ ਇਸ ਫਿਲਮ ਨੂੰ ਲੈ ਕੇ ਦਰਸ਼ਕਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ ਜਿਹੜਾ ਉਹ ਦੇਖਣ ਨੂੰ ਮਿਲਿਆ ਤੇ ਉਹਨਾਂ ਦੇ ਵੱਲੋਂ ਸੰਦੇਸ਼ ਵੀ ਹੈ ਜਿਹੜੇ ਉਹ ਲੋਕਾਂ ਨੂੰ ਦਿੱਤਾ ਗਿਆ ਹੈ ਕਿ tabaahireloaded ਫਿਲਮ ਜ਼ਰੂਰ ਦੇਖਣ ਪਹੁੰਚਣ। ਤਾਂ ਅਸੀਂ ਵੀ ਇਹ ਅਪੀਲ ਹੈ ਜਿਹੜੀ ਉਹ ਦਰਸ਼ਕਾਂ ਨੂੰ ਕਰਾਂਗੇ ਕਿ ਇਸ ਫਿਲਮ ਦੇ ਵਿੱਚ ਇੱਕ ਬਹੁਤ ਹੀ ਚੰਗਾ ਮੈਸੇਜ ਹੈ ਜਿਹੜਾ ਉਹ ਸਮਾਜ ਦੇ ਲਈ ਦਿੱਤਾ ਗਿਆ ਹੈ, ਤਾਂ ਤੁਸੀਂ ਵੀ ਇਹ ਫਿਲਮ ਹੈ ਜਿਹੜੀ ਉਹ ਜ਼ਰੂਰ ਦੇਖੋ।